ਕੁਝ ਦਿਨ ਪਹਿਲਾਂ ਇੱਕ ਮਹਿਲਾ ਬਜ਼ੁਰਗ ਦੇ ਹੋਏ ਕਤਲ ਦੀ ਜਿਹੜੀ ਗੁੱਥੀ ਹੈ, ਬਠਿੰਡਾ ਪੁਲਿਸ ਵੱਲੋਂ ਜਿਹੜੀ ਸੁਲਝਾ ਲਿੱਤੀ ਗਈ ਹੈ। ਇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਸਿਟੀ ਨਰਿੰਦਰ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੁਝ ਦਿਨ ਪਹਿਲਾਂ ਇੱਕ ਮਹਿਲਾ ਦੀ ਕਤਲ ਦੀ ਜਿਹੜੀ ਗੁੱਥੀ ਬਠਿੰਡਾ ਪੁਲਿਸ ਵੱਲੋਂ ਸੁਲਝਾ ਲਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਇਹ ਮਿਤੀ 7 ਤਰੀਕ ਦੀ ਵਾਰਦਾਤ ਸੀਗੀ, ਜਿਹਦੇ ਵਿੱਚ ਮਨਜੀਤ ਕੌਰ ਨਾਮ ਦੀ ਲੇਡੀ, ਇਹ ਬਸਤੀ ਨੰਬਰ 1 ਬੀੜ ਤਲਾਬ ਦੇ ਵਿੱਚ ਇਕੱਲੀ ਰਹਿੰਦੀ ਸੀਗੀ ਤੇ ਇਹਦੀ ਉਮਰ ਜਿਹੜੀ ਸੀਗੀ ਤਕਰੀਬਨ 65 ਸਾਲ ਦੇ ਕਰੀਬ ਸੀਗੀ। ਤਾਂ ਮਾਰਨਿੰਗ ਦੇ ਵਿੱਚ ਇਹਦੇ ਗੁਆਂਢੀਆਂ ਨੇ ਦੱਸਿਆ ਵੀ ਜਿਹੜਾ ਹੈਗਾ ਘਰ ਦੇ ਵਿੱਚ ਇਹਦੀ ਡੈੱਡ ਬੋਡੀ ਪਈ ਹੈ। ਮੌਕਾ ਤੇ ਜਦੋਂ ਪੁਲਿਸ ਪਾਰਟੀ ਪਹੁੰਚੀ ਤਾਂ ਜਿਹੜੇ ਪ੍ਰਾਈਮਾ ਫਸਾਈ ਇਹ ਸੀਗਾ ਵੀ ਇਹਦਾ ਮਰਡਰ ਜਿਹੜਾ ਕੀਤਾ ਗਿਆ ਗਲਾ ਘੁੱਟ ਕੇ। ਉਸ ਸੰਬੰਧ ਵਿੱਚ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਡੀਐਸਪੀ ਸਾਹਿਬ ਮਨਜੀਤ ਸਿੰਘ ਜੀ, ਜੋ ਡੀਐਸਪੀ ਡੀ ਦਾ ਕੰਮ ਦੇਖ ਰਹੇ ਨੇ, ਨਾਲ ਡੀਐਸਪੀ ਮੈਡਮ ਹੀਨਾ ਗੁਪਤਾ ਜੀ ਤੇ CIA incharge 2 and SHO ਸਦਰ ਬਠਿੰਡਾ, ਵੱਖ-ਵੱਖ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਸੀਗੀਆਂ, ਜਿਨ੍ਹਾਂ ਵੱਲੋਂ ਲਗਾਤਾਰ ਜਿਹੜੀ ਹੈਗੀ ਮਿਹਨਤ ਕੀਤੀ ਜਾ ਰਹੀ ਸੀਗੀ, ਜਿਹਦੇ ਵਿੱਚ ਟੈਕਨੀਕਲ ਐਵੀਡੈਂਸ ਔਨ ਗਰਾਊਂਡ ਜਾ ਕੇ ਫਰਦਰ ਤਫਤੀਸ਼ ਕੀਤੀ ਜਾਂਦੀ ਸੀਗੀ। ਇਸ ਸੰਬੰਧ ਦੇ ਵਿੱਚ 15 ਤਰੀਕ ਨੂੰ ਸਾਡੀ ਇੱਕ ਟੀਮ ਨੂੰ ਸਫਲਤਾ ਹਾਸਲ ਹੋਈ, ਜਦੋਂ ਜਿਹੜੇ ਇਸ ਵਾਰਦਾਤ ਕਰਨ ਵਾਲੇ ਤਿੰਨ ਦੋਸ਼ੀ ਸੰਦੀਪ, ਸੁਖਦੀਪ ਤੇ ਦਲੇਰ, ਤਿੰਨਾਂ ਨੂੰ ਸਾਡੀ ਸੀਆਈਏ 2 ਦੀ ਪਾਰਟੀ ਨੇ ਜਿਹੜਾ ਹੈਗਾ ਕਾਬੂ ਕੀਤਾ ਤੇ ਇਹਨਾਂ ਦੇ ਕੋਲੋਂ ਜਿਹੜਾ ਇਹਨਾਂ ਨੇ ਲੇਡੀ ਦੇ ਘਰ ਮਰਡਰ ਕਰਦੇ ਸਮੇਂ ਉਹਦਾ ਲੁੱਟ ਕੀਤੀ ਸੀਗੀ, ਸੋਨੇ ਦੀ ਵਾਲੀਆਂ, ਕੰਨਾਂ ਦੇ ਟੌਪਸ ਤੇ ਜਿਹੜੇ 2000 ਰੁਪਏ ਇਹਨਾਂ ਦੀ ਪੋਜੀਸ਼ਨ ਦੇ ਵਿੱਚੋਂ ਬਰਾਮਦ ਕੀਤਾ ਗਿਆ ਸਾਡੇ ਵੱਲੋਂ। ਮੁੱਢਲੀ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਕਿ ਤਿੰਨੋਂ ਦੋਸ਼ੀ ਜਿਹੜੇ ਸੀਗੇ ਨਸ਼ਾ ਕਰਨ ਦੇ ਆਦੀ ਸੀਗੇ ਤੇ ਜਿਹੜਾ ਸੰਦੀਪ ਸੀਪਾ, ਇਹ ਲੇਡੀ ਦੇ ਘਰ ਦੇ ਗੁਆਂਢ ਦੇ ਵਿੱਚ ਰਹਿੰਦਾ ਸੀਗਾ। ਇਸ ਨੂੰ ਪਤਾ ਸੀਗਾ ਕਿ ਇਹ ਲੇਡੀ ਇਕੱਲੀ ਰਹਿੰਦੀ ਹੈ, ਤਾਂ ਇਹਨੇ ਦੋ ਦੋਸ਼ੀਆਂ ਦੇ ਨਾਲ ਮਿਲ ਕੇ ਪਲੈਨਿੰਗ ਬਣਾਈ ਵੀ ਆਪਾਂ ਜਿਹੜਾ ਹੈਗਾ ਰਾਤ ਨੂੰ ਇਹਦੇ ਘਰ ਜਿਹੜੇ ਲੁੱਟ ਕਰਨ ਵਾਸਤੇ ਜਾਵਾਂਗੇ। ਜਦੋਂ ਲੁੱਟ ਕਰਨ ਵਾਸਤੇ ਗਏ ਤੇ ਨਾਲ ਹੀ ਲੁੱਟ ਦੇ ਨਾਲ ਨਾਲ ਜਿਹੜਾ ਹੈਗਾ ਇਹਨਾਂ ਨੇ ਲੇਡੀ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ।
ਸਰ, ਜੇ ਗੱਲ ਕਰੀਏ ਮੇਨ ਮਕਸਦ ਇਹਨਾਂ ਦਾ, ਮਤਲਬ ਕਿ ਈਜ਼ੀ ਮਨੀ ਲਈ ਕਰ ਰਹੇ ਸੀ ਇਹ?
ਬਿਲਕੁਲ, ਇਹ ਇਹਨਾਂ ਦਾ ਮੇਨ ਮਕਸਦ ਸੀਗਾ ਕਿ ਈਜ਼ੀ ਮਨੀ ਜਿਹੜੇ ਹੈਗੇ ਲੁੱਟ ਕਰਨੀ ਸੀਗੀ ਇਹਨਾਂ ਨੇ। ਪਰੰਤੂ ਜਦੋਂ ਘਰ ਦੇ ਵਿੱਚ ਕੋਈ ਇਦਾਂ ਦੇ ਹਾਲਾਤ ਬਣ ਗਏ ਕਿ ਇਹਨਾਂ ਨੇ ਫਿਰ ਜਦੋਂ ਘਰ ਦੇ ਵਿੱਚ ਗਏ, ਲੁੱਟ ਦੇ ਨਾਲ ਨਾਲ ਇਹਨਾਂ ਨੇ ਗਲਾ ਘੁੱਟ ਕੇ ਮਾਰ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਫਾਹੇ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਜਿਹੜਾ ਹੈਗਾ ਇੱਕ ਮਰਡਰ ਨੂੰ ਇਹਨਾਂ ਨੇ ਸੁਸਾਈਡ ਬਣਾਉਣ ਦੀ ਵੀ ਕੋਸ਼ਿਸ਼ ਕੀਤੀ, ਪਰੰਤੂ ਜਿਹੜੀ ਜਿਹੜੀ ਚੁੰਨੀ ਸੀਗੀ, ਜਦੋਂ ਇਹਨਾਂ ਨੇ ਉਹਨੂੰ ਟੰਗਣ ਦੀ ਕੋਸ਼ਿਸ਼ ਕੀਤੀ ਤਾਂ ਚੁੰਨੀ ਟੁੱਟਣ ਕਰਕੇ ਉਹ ਜਿਹੜੀ ਹੈਗੀ ਹੈ ਥੱਲੇ ਡਿੱਗ ਗਈ ਤੇ ਇਹ ਜਿਹੜੇ ਮੌਕੇ ਤੋਂ ਉੱਥੋਂ ਫਿਰ ਫਰਾਰ ਹੋ ਗਏ। ਜਿਸ ਸੰਬੰਧ ਵਿੱਚ ਸਾਡੇ ਸੀਆਈਏ 2 ਦੀ ਟੀਮ ਨੇ ਜਦੋਂ ਇਹਨਾਂ ਨੂੰ ਇੰਟਰੋਗੇਸ਼ਨ ਕੀਤਾ ਤਾਂ ਇਹਨਾਂ ਨੇ ਜਿਹੜੀ ਹੈਗੀ ਆ ਆਪਣੀ ਸਾਰਾ ਜਿਹੜਾ ਮੋਡਸ ਆਪਰੈਂਡੀ ਉਹਦੇ ਬਾਰੇ ਮੰਨਿਆ ਤੇ ਨਾਲ ਹੀ ਜਿਹੜੇ ਗਹਿਣੇ ਲੁੱਟ ਕੀਤੇ ਸੀਗੇ ਸਾਰੇ ਉਹ ਉਹਨਾਂ ਨੇ ਮੰਨੇ।
ਸਰ, ਜੇ ਗੱਲ ਕਰੀਏ ਵਾਰਦਾਤਾਂ ਨੂੰ ਕਿੰਨੇ ਟਾਈਮ ਦੇ ਜਿਹੜੇ ਅੰਜਾਮ ਦੇ ਰਹੇ ਸੀ ਇਹ?
ਇਹ ਦੇਖੋ ਜੀ, ਪਹਿਲਾਂ ਵੀ ਇਹਨਾਂ ਦੇ ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਚੋਰੀ ਤੇ ਲੁੱਟ ਦੀ ਵਾਰਦਾਤਾਂ ਪਹਿਲਾਂ ਵੀ ਇਹਨਾਂ ਤੇ ਹੈਗੀਆਂ ਨੇ ਸਾਰਿਆਂ ਦੇ ਉੱਪਰ। ਤਿੰਨੇ ਜਿਹੜੇ ਦੋਸ਼ੀ ਨੇ ਇਹ ਨਾਲ ਨਸ਼ਾ ਵੀ ਕਰਦੇ ਆ ਤੇ ਈਜ਼ੀ ਮਨੀ ਲਈ ਜਿਹੜਾ ਹੈਗਾ ਇਹਨਾਂ ਨੇ ਪਲੈਨਿੰਗ ਬਣਾ ਕੇ ਲੁੱਟ ਕਰਨ ਵਾਸਤੇ ਗਏ ਸੀਗੇ ਤੇ ਉੱਥੇ ਜਾ ਕੇ ਜਿਹੜਾ ਹੈਗਾ ਲੇਡੀ ਦਾ ਇਹਨਾਂ ਮਰਡਰ ਕਰ।
ਸਰ, ਜੇ ਗੱਲ ਕਰੀਏ ਬੇਸਿਕ ਤਿੰਨੋਂ ਕੀ ਕੰਮ ਕੀ ਕਰਦੇ ਆ ਇਹ?
ਇਹ ਤਿੰਨੋਂ ਬੇਰੁਜ਼ਗਾਰ ਨੇ, ਕੋਈ ਕੰਮ ਨਹੀਂ ਕਰਦੇ, ਤਿੰਨੇ ਵਿਹਲੇ ਨੇ ਤੇ ਐ ਸੱਚ ਜਿਹੜਾ ਹੈਗਾ ਇਹ ਬਸ ਇਦਾਂ ਫ੍ਰੀ ਫ੍ਰੀ ਰੋਮਿੰਗ ਕਰਦੇ ਆ ਤੇ ਨਾਲ ਨਾਲ ਜਿਹੜਾ ਹੈਗਾ ਜਿੱਥੇ ਕਿਤੇ ਨੂੰ ਦਾ ਲੱਗਦਾ ਤੇ ਚੋਰੀ ਵਗੈਰਾ ਦੀ ਵਾਰਦਾਤ ਨੂੰ ਅੰਜਾਮ ਵੀ ਦਿੰਦੇ।
ਤੇ ਹੁਣ ਇਹਨਾਂ ਤੇ ਜਿਹੜੀ ਮੁੱਢਲੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਬਠਿੰਡਾ ਪੁਲਿਸ ਵੱਲੋਂ?
ਤੇ ਦੇਖੋ ਜੀ, ਇਹਨਾਂ ਨੇ ਹੁਣ ਜਿਹੜੀ ਲੁੱਟ ਦੇ ਨਾਲ ਨਾਲ ਇਹਨਾਂ ਦੇ ਕਤਲ ਦਾ ਮੁਕੱਦਮਾ ਦਰਜ ਹੋਇਆ, ਜਿਹਦੇ ਵਿੱਚ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ। ਫਰਦਰ ਜਿਹੜੀ ਅੱਗੇ ਹੋਰ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹਨਾਂ ਤਿੰਨਾਂ ਦੇ ਇਲਾਵਾ ਕੋਈ ਬੰਦਾ ਹੋਰ ਇਹਨਾਂ ਦੇ ਨਾਲ ਇਨਵੋਲਵ ਸੀਗਾ, ਤਾਂ ਉਹਦੇ ਸੰਬੰਧ ਦੇ ਵਿੱਚ ਵੀ ਅਸੀਂ ਐਕਸ਼ਨ ਲਵਾਂਗੇ।
ਸਰ, ਇਸ ਤਰ੍ਹਾਂ ਦੇ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਡੈਫੀਨਿਟਲੀ ਜਿਹੜਾ ਹੈਗਾ ਇਹ ਬੜਾ ਘਿਨਾਉਣਾ ਅਪਰਾਧ ਹੈ ਤੇ ਇਦਾਂ ਦੇ ਜਿਹੜੇ ਅਪਰਾਧੀਆਂ ਨੂੰ ਜਿਹੜੀ ਹੈਗੀ ਅਸੀਂ ਸਖਤ ਤੋਂ ਸਖਤ ਜਿਹੜੀ ਇੰਸ਼ੋਰ ਕਰਾਂਗੇ ਸਜ਼ਾ ਜਿਹੜੀ ਦਵਾਈ ਜਾ ਸਕੇ।
ACSP city Narinder Singh, ਜਿਨ੍ਹਾਂ ਨੇ ਕਿਹਾ ਕਿ ਬਜ਼ੁਰਗ ਮਹਿਲਾ ਦੇ ਕਤਲ ਨੂੰ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਵਿਅਕਤੀ ਬਠਿੰਡਾ ਪੁਲਿਸ ਵੱਲੋਂ ਕਾਬੂ ਕੀਤੇ ਗਏ ਹੈ, ਬਠਿੰਡਾ ਪੁਲਿਸ ਵੱਲੋਂ ਇਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।